ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਅੱਜ ਰਾਮਲੀਲਾ ਦਾ ਪ੍ਰੋਗਰਾਮ ਕਰਨ ਆਏ ਸੀ ਮੋੜ ਮੰਡੀ ਦੇ ਵਿੱਚ। ਸਾਨੂੰ ਇੱਥੇ 4-5 ਦਿਨ ਹੋ ਗਏ ਆ ਅਸੀਂ ਪ੍ਰੋਗਰਾਮ ਕਰ ਰਹੇ ਸੀ ਤੇ ਅਚਾਨਕ ਜਦੋਂ ਅਸੀਂ ਸੋਸ਼ਲ ਮੀਡੀਆ ਖੋਲ੍ਹਿਆ ਤੇ ਉਸ ਤੇ ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆਈ ਹੈ ਕਿ Rajvir jawanda ਜੀ, ਜੋ Punjab ਦੇ ਬਹੁਤ ਹੀ ਉੱਚ ਕੋਟੀ ਦੇ ਸਿੰਗਰ ਨੇ, ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਹਾਲਤ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ ਤੇ ਡਾਕਟਰਾਂ ਨੇ ਪੁਸ਼ਟੀਕਰਨ ਕੀਤਾ ਕਿ ਬਸ ਦੁਆ ਕਰੋ ਜੀ ਜਲਦੀ ਠੀਕ ਹੋ ਜਾਣ, ਕਿਉਂਕਿ ਬ੍ਰੇਨ ਉਹਨਾਂ ਦਾ ਜਿਹੜਾ ਡੈੱਡ ਦੱਸਿਆ ਜਾ ਰਿਹਾ ਹੈ। ਇਹ ਪ੍ਰਮਾਤਮਾ ਕੋਈ ਚਮਤਕਾਰ ਹੀ ਕਰ ਸਕਦਾ ਹੈ ਤੇ ਅਸੀਂ ਦੁਆ ਕਰਦੇ ਹਾਂ ਜਲਦੀ ਠੀਕ ਹੋ ਜਾਣ।
ਆਓ ਆਪਾਂ ਸਾਰੇ ਰਲ ਮਿਲ ਕੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਦਰਬਾਰ ਸਾਹਿਬ ਆਪਾਂ ਇੱਕੋ ਅਰਦਾਸ ਕਰੀਏ ਇੱਕ ਮਨ ਹੋ ਕੇ ਕਿ ਉਹ ਤੰਦਰੁਸਤ ਹੋ ਕੇ ਸਾਡੇ ਵਿੱਚ ਫੇਰ ਵਿਚਰਨ, ਆਪਣੇ ਪਰਿਵਾਰ ਵਿੱਚ ਬੈਠਣ, ਉਹ ਤਰ੍ਹਾਂ ਹੀ ਸਾਡੇ ਮੇਲੇ ਲਾਉਣ, ਸਾਨੂੰ ਉਹ ਆਪਣੇ ਗੀਤਾਂ ਨਾਲ ਫੇਰ ਉਹ ਤਰ੍ਹਾਂ ਹੀ ਨਿਹਾਲ ਕਰਦੇ ਰਹਿਣ। ਆਓ ਆਪਾਂ ਸਾਰੇ ਇੱਕੋ ਮਿੱਕ ਹੋ ਕੇ ਆਓ ਉਹਨਾਂ ਦੀ ਅਰਦਾਸ ਕਰੀਏ ਕਿ ਮਹਾਰਾਜ ਤੰਦਰੁਸਤੀਆਂ ਨੂੰ ਬਖਸ਼ੇ।
ਅਸੀਂ ਸਾਰੇ ਕਲਾਕਾਰ, ਜਿੰਨੇ ਵੀ ਕਲਾਕਾਰ ਆ Punjab ਦੇ, ਸਾਰੇ ਕਲਾਕਾਰਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ Punjab ਦੇ ਲੋਕ ਨੇ, ਜਿੰਨੇ ਉਹਦੇ ਆਪਣੇ ਫੈਨ ਨੇ, ਜਿੰਨੇ ਉਹਦੇ ਸਰੋਤੇ ਨੇ, ਕਿ ਉਹ ਰਲ ਕੇ ਅਰਦਾਸ ਕਰੋ ਤਾਂ ਜੋ Rajvir jawanda ਜਿਹੜਾ ਨਾ ਉਹ ਆਪਣੇ ਪਰਿਵਾਰ ਦੇ ਵਿੱਚ ਠੀਕ ਹੋ ਕੇ ਵਿਚਰੇ ਤੇ ਸਾਨੂੰ ਉਸੇ ਤਰ੍ਹਾਂ ਹੀ ਦਿਖਾਈ ਦੇਵੇ ਜਿੱਦਾਂ ਪਹਿਲਾਂ ਸੀ।